ਫਾਰਮੇਸੀ ਦੇ ਵਿੱਚ ਐਡਮਿਸ਼ਨ ਮਿਲਦੇ ਮਿਲਦੇ ਮੈਂ ਉੱਥੇ ਪੜ੍ਹਦਾ ਰਿਹਾ, ਪੜ੍ਹਦਾ ਰਿਹਾ, ਇੱਕ ਪੇਪਰ 'ਚੋਂ ਮੇਰੇ ਕੰਪਾਰਟਮੈਂਟ ਆ ਗਈ, ਰਹਿ ਗਿਆ।
ਅੱਛਾ। ਹਾਂ।
ਉਹ ਪੇਪਰ ਦੇਣ ਗਿਆ ਸੀ ਤੇ ਪ੍ਰਗਟ ਸਿੰਘ ਜੀ ਉੱਥੇ ਪ੍ਰੈਸ ਰਿਪੋਰਟਰ ਸੀ, ਮੇਰੀ ਉਹਨਾਂ ਨਾਲ ਮੁਲਾਕਾਤ ਕਿਸੇ ਨੇ ਕਰਵਾਤੀ।
ਅੱਛਾ।
ਅਦਰਵਾਈਜ਼ ਜੇ ਕਿਤੇ ਉਹ ਪੇਪਰ 'ਚੋਂ ਮੈਂ ਫੇਲ ਨਾ ਹੁੰਦਾ ਸਤਾਨਵੇਂ ਦੇ ਵਿੱਚ, ਪ੍ਰਗਟ ਸਿੰਘ ਕੋਲ ਦੀ ਮੈਂ ਫਿਲਮਾਂ ਵਾਂਗੂ ਨਿਕਲ ਗਿਆ ਸੀ।
ਹਾਂ, ਅੱਛਾ।
ਉਹਨਾਂ ਦਾ ਮੇਲ ਹੋਇਆ ਮੈਨੂੰ, ਫਿਰ ਉਹ ਕਹਿੰਦੇ ਤੂੰ ਗਾਉਣਾ? ਮੈਂ ਕਿਹਾ ਜੀ ਮੇਰਾ ਜੀ ਤਾਂ ਕਰਦਾ ਗਾਉਣ ਨੂੰ, ਪਰ ਮੈਂ ਇੱਧਰਲੀ ਲਾਈਨ 'ਚ ਹਾਂ। ਉਹਨਾਂ ਨੇ ਮੈਂ ਉੱਥੇ ਕਾਲਜ ਦੇ ਵਿੱਚ ਜਦੋਂ ਵੀ ਮੈਨੂੰ ਪ੍ਰਗਟ ਜੀ ਆਉਂਦੇ, ਮੌਕਾ ਮਿਲਦਾ ਮੈਨੂੰ ਕਲਾਸ ਦੇ ਵਿੱਚ ਜਿੱਥੇ ਵੀ ਕੋਈ ਫ੍ਰੀ ਹੁੰਦਾ ਪੀਰੀਅਡ, ਫਿਰ ਉਹਦੇ ਵਿੱਚ ਮੈਨੂੰ ਗਾਉਣ ਲਾ ਲੈਂਦੇ।
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਤੁਸੀਂ ਗਾਉਣੇ ਹੋ? ਕਾਲਜ 'ਚ ਪਰਫਾਰਮ ਕਰਦੇ ਸੀ ਤੇ ਪ੍ਰਗਟ ਜੀ ਉੱਥੇ ਆਉਂਦੇ ਹੁੰਦੇ ਸੀ। ਠੀਕ ਹੈ।
ਦਿਲ 'ਚ ਸੀ ਮੇਰੇ, ਫਿਰ ਮੇਰੀ ਵੀ ਰੀਝ ਸੀ ਕੋਈ ਬੰਦਾ ਮਿਲੇ, ਤਾਂ ਕੁਦਰਤੀ ਬਾਬੇ ਦੀ ਕਿਰਪਾ ਨਾਲ ਮਸਤੂਆਣੇ ਦੀ ਪਵਿੱਤਰ ਧਰਤੀ ਤੇ ਮੇਰਾ ਮੇਲ ਨਿਕਲਦੇ ਨਿਕਲਦੇ ਲਾਸਟ ਪੇਪਰ ਦੇ ਵਿੱਚ ਸਤਾਨਵੇਂ ਦੇ ਵਿੱਚ ਪ੍ਰਗਟ ਸਿੰਘ ਨਾਲ ਹੋ ਗਿਆ।
ਹਾਂ। ਅੱਛਾ।
ਤੇ ਫਿਰ ਉਹਨਾਂ ਕੋਲ ਇੱਕ ਹਰੇ ਜਿਹੇ ਰੰਗ ਦਾ ਵੈਸਪਾ ਸਕੂਟਰ, ਮੈਂ ਪਿੱਛੇ ਉਹ ਅੱਗੇ, ਗੀਤ ਲਿਖਣੇ, ਸੰਘਰਸ਼ ਕਰਨੇ, ਕਦੇ ਇੱਧਰ ਨੂੰ ਜਾਣਾ, ਕਦੇ ਧਨੌਲੇ ਨੂੰ ਚਲੇ ਜਾਣਾ।
ਹਾਂ।
ਤੇ ਬਾਬੇ ਨੇ ਫਿਰ ਬਾਂਹ ਫੜੀ ਜੀ। ਅਸੀਂ ਨਿੰਨਿਆਨਵੇਂ ਦੇ ਵਿੱਚ ਇੱਕ ਟੇਪ ਰਿਲੀਜ਼ ਕਰਤੀ, ਉਹਦਾ ਨਾਂ ਸੀ ਕੁੜੀ ਚਿਰਾਂ ਤੋਂ ਵਿਛੜੀ। ਕੈਸਟ ਤਾਂ ਨਹੀਂ ਚੱਲੀ ਉਹ, ਪਰ ਸਾਡੇ ਲਈ ਮਾਣ ਵਾਲੀ ਗੱਲ ਇਹ ਸੀ, his masters voice ਕੁੱਤਾ ਕੰਪਨੀ ਜਿਹਨੂੰ ਆਪਾਂ ਕਹਿੰਦੇ ਹਾਂ, ਪੁਰਾਣੇ ਐਲ ਪੀ ਰਿਕਾਰਡ ਜਿਹਦੇ ਵਿੱਚ ਹੁੰਦੇ ਨੇ ਰਿਕਾਰਡ, ਸਾਡੀ ਬ੍ਰੇਕ ਉਹ ਕੰਪਨੀ ਤੋਂ ਮੇਰੀ ਕੈਸਟ ਆਈ।
ਹਾਂਜੀ ਹਾਂਜੀ।